ਮਿੰਨੀ ਬੱਸਾਂ ਦੇ ਪਰਮਿਟਾਂ ਦੀ ਜਿਹੜੀ ਵੰਡ ਸਮਾਰੋਹ ਹੈ, ਉਹਦੇ ਵਿੱਚ ਪਹੁੰਚੇ ਹੋਏ ਪੰਜਾਬ ਦੇ ਕੋਨੇ-ਕੋਨੇ ਤੋਂ ਬਹੁਤ ਸਾਰੇ ਨਵੇਂ ਮਿੰਨੀ ਬੱਸ ਆਪਰੇਟਰ, ਜਿਨ੍ਹਾਂ ਨੂੰ ਪਹਿਲੀ ਵਾਰ ਲਾਇਸੈਂਸ ਮਿਲ ਰਿਹਾ ਹੈ, ਪਰਮਿਟ ਮਿਲ ਰਿਹਾ ਹੈ, ਤੇ ਕੁਝ ਡੇਢ ਸੌ ਤੋਂ ਦੇ ਲਗਭਗ ਜਿਨ੍ਹਾਂ ਦੇ ਲਾਇਸੈਂਸ ਰੀਨਿਊ ਹੋ ਰਹੇ ਨੇ ਪੁਰਾਣੇ, ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਦਿੰਦਾ।
ਮਾਨ ਸਾਹਿਬ, ਸਾਨੂੰ ਯਕੀਨ ਨਹੀਂ ਹੋ ਰਿਹਾ ਅੱਜ ਪਰਮਿਟ ਮਿਲੇ ਨੇ ਸਰ। ਮੇਰਾ ਬੇਟਾ ਦੋ ਹਜ਼ਾਰ ਤੇਈ ਚ ਗਿਆ ਸੀ ਪੰਜਵੇਂ ਮਹੀਨੇ ਚ। ਜਦੋਂ ਮੈਨੂੰ ਪਤਾ ਲੱਗਿਆ ਵੀ ਪਰਮਿਟ ਮਿਲ ਗਏ, ਮੈਂ ਆਪਣਾ ਬੇਟਾ ਕੈਨੇਡਾ ਚੋਂ ਬੁਲਾ ਲਿਆ ਜੀ। ਬੜੇ ਇਮਾਨਦਾਰ ਵਾਪਸ ਆ ਗਿਆ ਜੀ ਇੱਥੇ ਹੁਣ।
ਵਾਪਸ ਆਏ? ਅੱਛਾ।
ਸਤਾਈ ਤਰੀਕ ਨੂੰ ਆਇਆ ਜੀ, ਰੀਅਲ ਸੱਚ ਹੈ, ਕੋਈ ਉਹ ਨਹੀਂ, ਲਿਫਾਫੇਬਾਜ਼ੀ ਨਹੀਂ।
ਜੀ ਜੀ ਜੀ।
ਮੈਂ ਆਪਦਾ ਬੜਾ ਧੰਨਵਾਦ ਕਰਦਾ, ਮੈਥੋਂ ਕਿਸੇ ਨੇ ਮੋਰੀ ਵਾਲਾ ਪੈਸਾ ਨਹੀਂ ਲਿਆ।
ਬਹੁਤ ਵਧਾਈਆਂ ਜੀ, ਬਹੁਤ ਵਧਾਈਆਂ। ਪਰਿਵਾਰ 'ਚ ਰਹਿ ਕੇ ਤਰੱਕੀਆਂ ਕਰੋ। ਪੰਜਾਬ ਸਰਕਾਰ ਵੱਲੋਂ ਸਵੈ ਰੋਜ਼ਗਾਰ ਦੇ ਅੰਤਰਗਤ ਬੜੇ ਸੌਖੇ ਤਰੀਕੇ ਨਾਲ ਮਿੰਨੀ ਬੱਸਾਂ ਦੇ ਜਿਹੜੇ ਪਰਮਿਟ ਦੇਣ ਦਾ ਜਿਹੜਾ ਪ੍ਰੋਸੈਸ ਹੈ, ਉਹ ਲਗਾਤਾਰ ਜਾਰੀ ਹੈ। ਗਿਆਰਾਂ ਸੌ ਤੋਂ ਉੱਪਰ ਪਰਮਿਟ ਜਾਰੀ ਕਰ ਚੁੱਕੇ ਹਾਂ, ਜਿਸ 'ਚੋਂ ਪੰਜ ਸੌ ਪੰਜ ਉਹਦੇ ਵਿੱਚ ਅੱਜ ਜਾਰੀ ਹੋ ਰਹੇ ਨੇ। ਸਾਢੇ ਚਾਰ ਸੌ ਦੇ ਲਗਭਗ ਜਿਹੜੇ ਅੱਜ ਪਹਿਲੀ ਵਾਰ ਮਿੰਨੀ ਬੱਸ ਦਾ ਪਰਮਿਟ ਲੈ ਕੇ ਜਾ ਰਹੇ ਨੇ, ਕਿ ਉਹਨਾਂ ਨੂੰ ਕਿੰਨੀ ਖੁਸ਼ੀ ਹੈ ਕਿ ਸਾਡਾ ਨਾਮ ਵੀ ਹੁਣ ਟਰਾਂਸਪੋਰਟਰਾਂ 'ਚ ਲਿਖਿਆ ਜਾਊਗਾ।
ਮੈਂ ਮਾਨ ਸਾਹਿਬ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਆ ਮਿੰਨੀ ਬੱਸ ਦਾ ਪਰਮਿਟ ਦੇ ਕੇ ਰੁਜ਼ਗਾਰ ਦਿੱਤਾ।
ਮੇਰੀ ਉਮਰ ਤਕਰੀਬਨ ਬਿਆਲੀ ਸਾਲ ਹੋ ਗਈ ਸੀ। ਅਸੀਂ ਸੋਚ ਰਹੇ ਸੀ ਵੀ ਅਸੀਂ ਹੁਣ ਕੀ ਰੁਜ਼ਗਾਰ ਕਰੀਏ, ਸਾਨੂੰ ਹੁਣ ਨੌਕਰੀ ਮਿਲ ਨਹੀਂ ਸਕਦੀ ਸੀ ਉਮਰ ਜ਼ਿਆਦਾ ਹੋਣ ਕਾਰਨ। ਅਸੀਂ ਮਿੰਨੀ ਬੱਸਾਂ ਦੇ ਪਰਮਿਟ ਅਪਲਾਈ ਕੀਤੇ। ਸਾਨੂੰ ਬਿਨਾਂ ਕਿਸੇ ਸਿਫਾਰਸ਼ ਤੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਪਰਮਿਟ ਜਾਰੀ ਕੀਤੇ ਗਏ ਨੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਾਨੂੰ ਬੱਸਾਂ ਦਾ ਪਰਮਿਟ ਮਿਲਿਆ ਗਾ। ਸਾਨੂੰ ਸਰਕਾਰ ਬਹੁਤ ਵਧੀਆ ਲੱਗੀ ਹੈ ਅਤੇ ਅਸੀਂ ਇਹਨਾਂ ਦੇ ਬਹੁਤ ਧੰਨਵਾਦ ਵੀ ਸਾਨੂੰ ਰੁਜ਼ਗਾਰ ਦਿੱਤੇ ਇਹਨਾਂ ਨੇ।
ਮੈਂ- ਜੇ ਕੋਈ ਕਿਸੇ ਨੇ ਪਰਮਿਟ ਲੈਣਾ ਹੈ ਤਾਂ ਕੋਈ ਵੀ ਬੰਦਾ ਅਪਲਾਈ ਕਰ ਸਕਦਾ ਹੈ। ਮਾਵਾਂ ਭੈਣਾਂ ਆਪਣੇ ਨਾਂ ਤੇ ਕਰ ਸਕਦੀਆਂ ਨੇ, ਕੋਈ ਬੇਰੁਜ਼ਗਾਰ ਮੁੰਡਾ ਉਹ ਆਪਣੇ ਨਾਂ ਤੇ ਕਰ ਸਕਦਾ ਹੈ। W W W dot Punjab transport dot O R G ਜਾਂ ਫਿਰ ਆਰ ਟੀ ਏ ਦਫ਼ਤਰ ਦੇ ਵਿੱਚ। ਤੁਹਾਨੂੰ ਬਹੁਤ ਬਹੁਤ ਵਧਾਈਆਂ। ਆਪਣੇ ਆਪਣੇ ਕੰਮ ਕਰੋ, ਕੋਈ ਦਿੱਕਤ ਆਵੇ ਸਰਕਾਰ ਤੁਹਾਡੇ ਨਾਲ ਖੜੀ ਹੈ। ਬਹੁਤ ਬਹੁਤ ਧੰਨਵਾਦ ਜੀ।